ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਗਰਮੀਆਂ ਦਾ ਸੀਜ਼ਨ ਆ, ਤੁਹਾਨੂੰ ਫੇਰ ਦੱਸ ਦਈਏ ਇੱਕ ਵਾਰੀ। ਬੜੇ ਵੀਰਾਂ ਭਰਾਵਾਂ ਦੇ ਫੋਨ ਆਉਂਦੇ ਪਏ, ਬਾਈ ਜੀ ਕਬੂਤਰ ਨਾ ਚਿੱਟੀਆਂ ਬਿੱਠਾਂ ਮਾਰਨ ਲੱਗ ਪਏ, ਹਰੀਆਂ ਬਿੱਠਾਂ ਮਾਰਨ ਲੱਗ ਪਏ, ਉਹਨਾਂ ਅੰਦਰ ਪੈ ਜਾਂਦੀ ਹੈ ਗਰਮੀ। ਬਾਈ ਕਈ ਭਰਾਵਾਂ ਦੇ ਕਬੂਤਰ ਬਿਮਾਰੀ 'ਚ ਵੀ ਆਏ ਆ। ਇਲਾਜ ਆਪਾਂ ਤੁਹਾਨੂੰ ਬਾਈ ਛੋਟਾ ਜਿਹਾ ਦੱਸ ਦਿੰਦੇ ਆ, ਜਿੱਦਾਂ ਅਸੀਂ ਕਰਦੇ ਆ, ਜੋ ਸਾਡੇ ਸਾਡੇ ਹਿਸਾਬ ਦੇ ਨਾਲ ਆਪਾਂ ਕਰਦੇ ਆ ਨਾ, ਉਹ ਤੁਹਾਨੂੰ ਦੱਸਣ ਜਾ ਰਹੇ ਆ ਬਾਈ। ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਜਲਾਬ ਕਰ ਦਿਓ, ਔਰ ਜਲਾਬ ਕਿਤੋਂ ਕਿਸੇ ਕੋਲੋਂ ਪੁੱਛਣ ਦੀ ਲੋੜ ਨਹੀਂ, ਤ੍ਰਿਫਲਾ ਲਓ, ਤ੍ਰਿਫਲਾ, ਠੀਕ ਹੈ, ਕਿਸੇ ਵੀ ਕੰਪਨੀ ਦਾ ਲੈ ਲਓ, ਤ੍ਰਿਫਲਾ ਲੈ ਲਓ, ਠੀਕ ਆ, ਹਮਦਰਦ ਕੰਪਨੀ ਦਾ ਲੈ ਜਾਓ, ਉਹ ਕਈ ਦੱਸਦੇ ਨੇ ਤ੍ਰਿਫਲੇ ਪਾਊਡਰ। ਇੱਕ ਚੁਟਕੀ ਇੱਕ ਕਬੂਤਰ ਦੀ ਰਾਤ ਨੂੰ ਭਿਉਂ ਦਿਓ ਤੇ ਸਵੇਰ ਨੂੰ ਛਾਣ ਕੇ ਵੀਹ ਤੋਂ ਪੱਚੀ ਐਮ ਐਲ ਪਾਣੀ ਦੇ ਵਿੱਚ ਇੱਕ ਚੁਟਕੀ ਪਾਣੀ ਆ, ਛਾਣ ਕੇ ਤੇ ਉਹ ਆਪਣੇ ਕਬੂਤਰ ਨੂੰ ਸਵੇਰ ਨੂੰ ਦਿਓ। ਦੋ ਘੰਟੇ ਤੱਕ ਉਹਨੂੰ ਖਾਣ ਨੂੰ ਨਹੀਂ ਦੇਣਾ, ਅੰਦਰਲੀ ਜਿੰਨੀ ਵੀ ਗਰਮੈਸ਼ ਹੈਗੀ ਉਹ ਬਾਹਰ ਨਿਕਲ ਜੇਗੀ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਗਲੂਕੋਜ਼ ਜਿਹੜਾ ਹੈਗਾ ਬਾਈ, ਬਹੁਤ ਭਰਾਵਾਂ ਨੇ ਵਰਤਿਆ, ਐਨਰਜੀ ਬੂਸਟਰ ਆ, ਪੂਰੀ ਐਨਰਜੀ ਕਰ ਦਿੰਦਾ। ਜਦੋਂ ਕਬੂਤਰ ਉੱਡ ਕੇ ਆਉਂਦੇ ਆ ਨਾ, ਜ਼ੋਰ ਲੱਗਾ ਹੁੰਦਾ, ਇੱਕ ਵੀ ਕਬੂਤਰ ਬਿਮਾਰ ਨਹੀਂ ਹੋਇਆ ਸਾਡਾ ਐਰਕਾਂ। ਆਪਾਂ ਇਹ ਜਿਹੜਾ ਹੈਗਾ ਇੱਕ ਚਮਚਾ ਅਸੀਂ ਕੁੰਡੇ ਦੇ ਵਿੱਚ ਘੋਲ ਦਿੰਨੇ ਆ ਔਰ ਬਹੁਤ ਹੀ ਤਗੜਾ ਰਿਜ਼ਲਟ ਆ ਇਹਦਾ ਗਲੂਕੋਜ਼ ਦਾ। ਔਰ ਕਬੂਤਰ ਜਿਹੜੇ ਕਹਿੰਦੇ ਆ ਨਾ ਸੰਭਲਦੇ ਨਹੀਂ ਬਾਈ, ਸੰਭਲਾ ਦਿੰਦਾ ਇਹ, ਆਪ ਹੀ ਠੀਕ ਕਰ ਦਿੰਦਾ, ਠੀਕ ਆ। ਕਬੂਤਰ ਨੂੰ ਜ਼ਿਆਦਾ ਨੁਕਤੇ ਲਾਉਣ ਦੀ ਲੋੜ ਨਹੀਂ, ਕੋਈ ਕੁਛ ਕਰਦਾ ਕੋਈ ਕੁਛ ਕਰਦਾ, ਸਿਰਫ ਇਹ ਇਕੱਲਾ ਐਨਰਜੀ ਬੂਸਟਰ ਗਲੂਕੋਜ਼ ਆ ਜਿਹੜਾ, ਇਹੀ ਬਾਈ ਠੀਕ ਕਰ ਦਿੰਦਾ। ਓਨਲੀ ਦੋ ਸੌ ਰੁਪਏ ਦਾ ਇਹ ਡੱਬਾ ਆ, ਜਿਹੜੇ ਵੀ ਵੀਰ ਭਰਾ ਨੂੰ ਚਾਹੀਦਾ ਹੈ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਠੀਕ ਹੈ ਜੀ। ਬਾਕੀ ਵੀਰੇ ਗੱਲ ਕਰਦੇ ਆ ਕਿ ਬਹੁਤ ਸਾਰੇ ਖੁੱਡਿਆਂ ਦੇ ਵਿੱਚ ਜਿਹੜੀ ਤਪਸ਼ ਆ ਨਾ ਵੀਰੇ, ਪਹਿਲਾਂ ਤਾਂ ਤਪਸ਼ ਰੋਕੋ। ਕਬੂਤਰਾਂ ਨੂੰ ਲੋਕਾਂ ਨੇ ਗਰਮ ਚੀਜ਼ਾਂ ਲਾ ਲਾ ਕੇ ਜਿਹੜਾ ਹੈਗਾ ਆ ਖਰਾਬ ਕਰ ਲਿਆ, ਬਿਮਾਰੀ ਆ ਗਈ ਧੌਣ ਦੀ, ਤੁਣਕਾ ਮਾਰਨ ਲੱਗ ਗਏ ਕਬੂਤਰ। ਤੇ ਵੀਰ ਜ਼ਿਆਦਾ ਗਰਮ ਸਮਾਨ ਨਹੀਂ ਪਾਣਾ ਉਹਨਾਂ ਨੂੰ, ਉਹਨਾਂ ਦੀ ਅੰਦਰੋਂ ਗਰਮੈਸ਼ ਵੀ ਕੱਢਣੀ ਪੈਂਦੀ ਆ। ਆਪਾਂ ਵੀਕਾਸੂਲ ਦੇ ਕੈਪਸੂਲ ਦੇ ਕੇ ਵੀ ਕੱਢ ਲੈਂਦੇ ਆ ਕਈ ਬੰਦੇ, ਹਰ ਕੋਈ ਆਪੋ ਆਪਣਾ ਤਰੀਕਾ ਵਰਤਦਾ, ਕਿਸੇ ਦਾ ਤਰੀਕਾ ਗਲਤ ਨਹੀਂ ਹੁੰਦਾ, ਪਰ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ। ਜਾਣਕਾਰੀ ਹੋਊਗੀ ਤਾਂ ਹੀ ਤੁਹਾਡੇ ਕਬੂਤਰ ਸੈੱਟ ਰਹਿਣਗੇ। ਲੀਵਰ ਵਾਸਤੇ ਲਿਵ ਬਾਵਨ ਹਿਮਾਲਿਆ ਦੀ ਉਹ ਜ਼ਰੂਰ ਵਰਤੋ, ਠੀਕ ਆ ਜੀ। ਬਾਕੀ ਵੀਰੇ ਕਿਸੇ ਵੀ ਕਬੂਤਰ ਨੂੰ ਬਿਮਾਰੀ ਆ ਕੋਈ ਵੀ, ਠੀਕ ਆ, ਜਿਵੇਂ ਕਬੂਤਰ ਸੁੱਕਦੇ ਆ, ਹੱਡੀ ਕੱਢਦੇ ਆ, ਗਲੱਛਦੇ ਆ, ਹਰੀ ਵਿੱਠ ਮਾਰਦੇ ਆ, ਆਹ ਦਵਾਈ ਆ ਉਹਨਾਂ ਦੇ ਅੰਦਰੋਂ ਇਨਫੈਕਸ਼ਨ ਕੱਢਣ ਵਾਸਤੇ, ਪੀਜਨ ਹੈਲਥ ਸਟਰੋਂਗ। ਅੱਜ ਤੱਕ ਕਿਸੇ ਬੰਦੇ ਨੇ ਵੀ ਇਹ ਗੱਲ ਨਹੀਂ ਕਹੀ ਕਿ ਵੀ ਇਹ ਦਵਾਈ ਠੀਕ ਨਹੀਂ ਹੈਗੀ। ਹਰ ਕਿਸੇ ਦੇ ਬਈ ਕਬੂਤਰ ਠੀਕ ਹੋਏ, ਬਿਮਾਰੀ ਵਾਲੇ ਕਬੂਤਰ ਜਿਹਨਾਂ ਦੇ ਬਿਮਾਰੀ ਆ ਗਈ ਸੀ ਉਹਨਾਂ ਦੇ ਕਬੂਤਰ ਵੀ ਇਹ ਦਵਾਈ ਨੇ ਠੀਕ ਕੀਤੇ ਆ। ਪੀਜਨ ਸਟਰੋਂਗ ਹੈਲਥ ਵੀਰੇ, ਇਹਦੇ ਨਾਲ ਇਸ ਦਵਾਈ ਦੇ ਨਾਲ ਜਿਹੜੀ ਹੈਗੀ ਆ ਇੱਕ ਮਲਟੀ ਵਿਟਾਮਿਨ ਦਵਾਈ ਆ, ਤੁਸੀਂ ਉਹ ਲਗਾਣੀ ਆ, ਤੁਹਾਨੂੰ ਦਿਖਾ ਦਿੰਨੇ ਆ ਉਹ ਵੀ।
ਇਹ ਹੈ ਮਲਟੀ ਵਿਟਾਮਿਨ ਬਾਈ ਜੀ, ਇਹ ਕਬੂਤਰ ਦੀ ਪੂਰੀ ਤਾਕਤ ਕਰਦੀ ਆ, ਠੀਕ ਆ, ਹਰ ਤਰ੍ਹਾਂ ਦੀ ਘਾਟ ਜਿਹੜੀ ਅੰਦਰੋਂ ਪੂਰੀ ਕਰਦੀ ਆ। ਬਿਮਾਰੀ ਤੋਂ ਬਾਅਦ ਜਿਸ ਦਿਨ ਇਹ ਦਵਾਈ ਪਾਉਣੀ ਪੀਜਨ ਸਟਰੋਂਗ ਹੈਲਥ, ਉਸ ਦਿਨ ਪੀਜਨ ਮਲਟੀ ਵਿਟਾਮਿਨ ਨਹੀਂ ਪਾਉਣੀ। ਔਰ ਇਹਨਾਂ ਦੀ ਕੀਮਤ ਬਹੁਤ ਘੱਟ ਆ, ਓਨਲੀ ਦੋ ਸੌ ਰੁਪਏ ਦੇ ਲਾਗੇ ਆ ਬਾਈ। ਔਰ ਕਬੂਤਰ ਤੁਹਾਡੇ ਜਿਹੜੇ ਪੂਰੇ ਦੇ ਪੂਰੇ ਬਾਈ ਜੀ ਸੇਫ ਹੋ ਜਾਣਗੇ, ਗਰੰਟੀ ਆ ਇਸ ਚੀਜ਼ ਦੀ, ਠੀਕ ਹੈ ਜੀ। ਬਾਕੀ ਹੁਣ ਫਿੰਸੀਆਂ ਬਹੁਤ ਹੋ ਰਹੀਆਂ ਬੱਚਿਆਂ ਦੇ, ਜਿਹੜੇ ਬੱਚੇ ਕਢਾ ਰਹੇ ਨੇ ਵੀਰ, ਵੈਸੇ ਤਾਂ ਕਢਾਣੇ ਨਹੀਂ ਚਾਹੀਦੇ, ਪਰ ਕਈ ਵਾਰ ਧੱਕੇ ਨਾਲ ਹੀ ਨਿਕਲ ਜਾਂਦੇ, ਜੋੜੇ ਲੱਗੇ ਰਹਿ ਜਾਂਦੇ ਆ। ਵੀਰੇ ਜੇ ਕਿਸੇ ਦੇ ਫਿੰਸੀਆਂ ਹੁੰਦੀਆਂ, ਪਹਿਲੀ ਗੱਲ ਤੇ ਉਹ ਖੁੱਡਿਆਂ ਦੇ ਵਿੱਚ ਤਪਸ਼ ਜ਼ਿਆਦਾ ਨਹੀਂ ਹੋਣੀ ਚਾਹੀਦੀ। ਦੂਜੀ ਚੀਜ਼ ਮੱਛਰ ਨਹੀਂ ਹੋਣਾ ਚਾਹੀਦਾ। ਮੱਛਰ ਤੋਂ ਬਚਾਅ ਲਈ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਡੀਜ਼ਲ ਦੇ ਵਿੱਚ ਫਰਨੈਲ ਦੀਆਂ ਗੋਲੀਆਂ ਤੇ ਮੁਸ਼ਕਪੂਰ ਦੀਆਂ ਟਿੱਕੀਆਂ ਮਿਲਾ ਕੇ ਪਾਓ ਤੇ ਡੀਜ਼ਲ ਦੀ ਸਪਰੇਅ ਖੁੱਡਿਆਂ 'ਚ ਕਰ ਦਿਓ ਡੇਲੀ ਸ਼ਾਮ ਨੂੰ, ਇੱਕ ਵੀ ਮੱਛਰ ਤੁਹਾਨੂੰ ਖੁੱਡੇ ਦੇ ਅੰਦਰ ਨਹੀਂ ਲੱਭੇਗਾ। ਗਰੰਟੀ ਹੈ ਇਸ ਚੀਜ਼ ਦੀ, ਚਾਹੇ ਕਰਕੇ ਦੇਖ ਲਓ। ਇਹ ਤੋਂ ਵੱਡਾ ਨੁਕਤਾ ਕੋਈ ਦੁਨੀਆ ਤੇ ਹੈ ਹੀ ਨਹੀਂ, ਸਮਝ ਲਓ ਕਿ ਮੱਛਰ ਨੂੰ ਭਜਾਉਣ ਵਾਲਾ, ਔਰ ਜਿਹਦਾ ਕੋਈ ਨੁਕਸਾਨ ਨਹੀਂ ਹੈਗਾ, ਠੀਕ ਹੈ ਜੀ। ਕਿਉਂਕਿ ਮੁਸ਼ਕਪੂਰ ਇੱਕ ਐਂਟੀਬਾਇਓਟਿਕ ਆ ਔਰ ਫਰਨੈਲ ਵੀ, ਜਿਹੜੀ ਕਿ ਬਿਮਾਰੀ ਵੀ ਨਹੀਂ ਆਉਣ ਦਿੰਦੀ ਖੁੱਡਿਆਂ ਦੇ ਵਿੱਚ। ਤੇ ਹੁਣ ਜਿਹੜੀਆਂ ਫਿੰਸੀਆਂ ਹੋ ਚੁੱਕੀਆਂ ਨੇ ਉਹਨਾਂ ਦਾ ਕੀ ਇਲਾਜ ਆ? ਜਿਹੜੇ ਕਬੂਤਰਾਂ ਦੇ ਫਿੰਸੀਆਂ ਹੋ ਚੁੱਕੀਆਂ ਬਾਈ ਜੀ, ਉਹਨਾਂ ਨੂੰ ਪਾਉਣੀ ਆਪਾਂ ਐਲ ਹਿਸਟ ਲਿਵੋਸਿਟਰੀਜਨ। ਲਿਵੋਸਿਟਰੀਜਨ ਬੱਚਿਆਂ ਦੀ ਦਵਾਈ ਆ, ਇਹ ਅਲਰਜੀ ਵਾਸਤੇ ਆ, ਫਿੰਸੀਆਂ ਹੋ ਜਾਂਦੀਆਂ ਮੂੰਹ ਤੇ ਦਾਗ ਤੇ, ਇਨਸਾਨੀ ਦਵਾਈ ਆ ਇਹ, ਪਰ ਕਬੂਤਰਾਂ ਤੇ ਪੂਰਾ ਪ੍ਰੋਪਰ ਕੰਮ ਕਰਦੀ ਆ ਲਿਵੋਸਿਟਰੀਜਨ ਐਲ ਹਿਸਟ। ਤੁਸੀਂ ਉਹ ਦਵਾਈ ਦੀਆਂ ਦੋ ਤਿੰਨ ਬੂੰਦਾਂ ਦਸ ਐਮ ਐਲ ਪਾਣੀ 'ਚ ਮਿਕਸ ਕਰਕੇ ਸਵੇਰੇ ਸ਼ਾਮੀ ਕਬੂਤਰ ਨੂੰ ਦੇ ਸਕਦੇ ਹੋ, ਕਬੂਤਰ ਤੁਹਾਡੇ ਜਿਹੜੇ ਸਹੀ ਹੋ ਜਾਣਗੇ ਜਿਨ੍ਹਾਂ ਦੇ ਫਿੰਸੀਆਂ ਹੋਈਆਂ ਹੋਈਆਂ। ਉਸ ਤੋਂ ਬਾਅਦ ਬਾਈ ਜੀ ਜੇਕਰ ਤੁਸੀਂ ਡਾਇਰੈਕਟ ਪਾਣੀ ਆ, ਵੱਡਿਆਂ ਨੂੰ ਪਾਣੀ ਆ, ਤੁਸੀਂ ਕੁੰਡੇ ਦੇ ਵਿੱਚ ਉਹਦਾ ਇੱਕ ਚਮਚ ਘੋਲ ਦਿਓ, ਠੀਕ ਆ ਜੀ, ਚਮਚ ਘੋਲ ਦਿਓ ਤੇ ਉਹੀ ਛੋਟੇ ਬੱਚਿਆਂ ਨੂੰ ਉਹ ਦੇਣਗੇ ਤੇ ਉਹਦੇ ਨਾਲ ਜਿਹੜੀ ਆ ਕਿਸੇ ਵੀ ਬੱਚੇ ਦੇ ਫਿੰਸੀ ਜਿਹੜੀ ਹੋਊਗੀ ਨਹੀਂ। ਬਾਕੀ ਬਾਈ ਇੱਕ ਦੁਕਾਨ ਸਾਡੀ ਲੁਧਿਆਣੇ ਗਿੱਲ ਪਿੰਡ ਦੇ ਵਿੱਚ ਆ ਤੇ ਦੂਜੀ ਹੈਗੀ ਆ ਜੀ ਮੁਕੇਰੀਆਂ ਸ਼ਹਿਰ ਦੇ ਵਿੱਚ, ਠੀਕ ਹੈ ਜੀ। ਤੇ ਆਪਣੇ ਕੋਲ ਹਰ ਤਰ੍ਹਾਂ ਦਾ ਜਿਹੜਾ ਕਬੂਤਰਾਂ ਦਾ ਸਮਾਨ ਵੀ ਬਾਈ ਮਿਲ ਜਾਂਦਾ ਆ, ਕਿਸੇ ਨੂੰ ਕੋਈ ਵੀ ਸਮਾਨ ਚਾਹੀਦਾ ਹੋਵੇ ਤੇ ਉਹ ਸਾਡੇ ਨਾਲ ਜਿਹੜਾ ਹੈਗਾ ਸੰਪਰਕ ਕਰ ਸਕਦਾ ਬਾਈ ਜੀ। ਆਪਾਂ ਪਿੰਜਰੇ, ਡੋਲੀਆਂ, ਛਤਰੀਆਂ ਹਰ ਚੀਜ਼ ਜਿਹੜੀ ਅਵੇਲੇਬਲ ਆ ਗੁਰਦਾਸਪੁਰ ਪਠਾਨਕੋਟ ਦੇ ਏਰੀਆ ਦੇ ਵਿੱਚ, ਕਿਸੇ ਨੂੰ ਕੁਝ ਵੀ ਚਾਹੀਦਾ ਹੋਵੇ ਆ ਕੇ ਲੈ ਕੇ ਜਾ ਸਕਦਾ ਜੀ। ਹਰ ਤਰ੍ਹਾਂ ਦਾ ਸਮਾਨ, ਟਰੇਆਂ ਛੋਟੀਆਂ ਵੱਡੀਆਂ, ਡਰਿੰਕਰ, ਆਪਣੇ ਕੋਲ ਲੀਟਰ ਵਾਲੇ ਡਰਿੰਕਰ ਵੀ ਆ ਚੁੱਕੇ ਆ ਬਾਈ। ਇਹ ਹੈ ਲੀਟਰ ਵਾਲੇ, ਇੱਕ ਲੀਟਰ ਵਾਲੇ ਡਰਿੰਕਰ ਆ, ਕਿਸੇ ਭਰਾ ਨੂੰ ਚਾਹੀਦਾ ਹੋਏ ਇਹ ਵੀ ਲੈ ਸਕਦੇ ਆ। ਪੀਜਨ ਨੈਸਟ ਬਹੁਤ ਹੀ ਸਸਤੇ ਨੇ ਇਹ, ਟੋਕਰੀਆਂ ਜਿਹੜੀਆਂ ਹੈਗੀਆਂ ਨੇ, ਔਰ ਨਾਲ ਇਹਦੇ ਵਿੱਚ ਜਿਹੜਾ ਹੈਗਾ ਨਾਰੀਅਲ ਘਾਹ ਜਿਹੜਾ ਲੱਗ ਜਾਂਦਾ ਹੈਗਾ ਆ ਤੇ ਇਹਦੇ ਵਿੱਚ ਬੱਚੇ ਜਿਹੜੇ ਵਧੀਆ ਪਲਦੇ ਨੇ। ਬਾਕੀ ਗੱਲ ਕਰੀਏ ਬਾਈ ਜੀ, ਕਲਰ ਜਿਹੜਾ ਹੈਗਾ ਹਰ ਤਰ੍ਹਾਂ ਦਾ ਸਾਡੇ ਕੋਲ ਅਵੇਲੇਬਲ ਆ।
ਜਿਹੜਾ ਵੀ ਕੋਈ ਵੀ ਕਲਰ ਕਿਸੇ ਨੂੰ ਚਾਹੀਦਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰਕੇ ਲੈ ਵੀ ਸਕਦਾ ਤੇ ਮੰਗਵਾ ਵੀ ਸਕਦਾ। ਮੁਕੇਰੀਆਂ ਸਿਟੀ ਦੇ ਵਿੱਚ ਖੜੇ ਆ ਹਲੇ। ਔਰ ਛੱਲੇ ਜਿਹੜੇ ਹਰ ਤਰ੍ਹਾਂ ਦੇ ਕਬੂਤਰਾਂ ਦੇ, ਕੋਈ ਵੀ ਰਿੰਗ ਨਾਮ ਕਿਸੇ ਵੀ ਤਰ੍ਹਾਂ ਦਾ ਤੁਸੀਂ ਬਣਾਉਣਾ ਚਾਹੁੰਦੇ ਹੋਵੋ, ਉਹ ਮਿਲ ਜਾਊਗਾ। ਲੌਕ ਵਾਲੇ ਸਪੈਸ਼ਲ ਨੇ। ਤੇ ਇੱਕ ਬਾਈ ਤੁਹਾਨੂੰ ਸਪੈਸ਼ਲ ਦੱਸ ਦਈਏ, ਆਪਣੇ ਕੋਲੇ ਪਹੁੰਚ ਚੁੱਕੇ ਨੇ। ਜਿਵੇਂ ਆਪਾਂ ਡੋਲੀ ਦੇ ਵਿੱਚ ਜੋੜੇ ਲਾਏ ਆ ਤੇ ਦਾਣਾ ਹੀ ਬਾਹਰੋਂ ਹੀ ਪਾਣਾ ਹੋਵੇ, ਇੱਕ ਖਾਨੇ 'ਚ ਪਾਣੀ ਪਾ ਸਕਦੇ ਹਾਂ, ਇੱਕ ਖਾਨੇ 'ਚ ਦਾਣਾ ਪਾ ਸਕਦੇ ਹਾਂ, ਬਾਹਰੋਂ ਦੀ ਹੈਂਗ ਹੋ ਜਾਂਦਾ ਆ। ਠੀਕ ਆ ਜੀ। ਤੇ ਇਹਨੂੰ ਉੱਪਰੋਂ ਜਿਹੜਾ ਹੈਗਾ ਢੱਕ ਦਿੱਤਾ ਜਾਂਦਾ। ਇਹ ਦੇਖੋ, ਇਹ ਢੱਕਣ ਆ ਇਹਦਾ, ਇਹ ਉੱਪਰ ਲੌਕ ਹੋ ਜਾਂਦਾ ਇਹਦੇ ਉੱਪਰ, ਇਹਦੇ ਉੱਪਰ ਇਵੇਂ ਲੱਗ ਜੂਗਾ। ਤੁਸੀਂ ਬਾਹਰੋਂ ਦੀ ਦਾਣਾ ਪਾ ਦੋਗੇ ਇਹਦੇ ਵਿੱਚ, ਤੇ ਆਹ ਕੁੰਡੀਆਂ ਬਣੀਆਂ ਹੋਈਆਂ ਨੇ ਜਾਲੀ ਦੇ ਵਿੱਚ ਨਾਲ ਇਹਨੂੰ ਹੈਂਗ ਕਰਨ ਵਾਸਤੇ, ਜਿਵੇਂ ਜਾਲੀ ਦੇ ਨਾਲ ਇਵੇਂ ਹੈਂਗ ਹੋ ਜਾਊਗਾ। ਠੀਕ ਆ ਜੀ। ਤੇ ਦਾਣਾ ਬਾਹਰੋਂ ਦੀ, ਪਾਣੀ ਤੁਸੀਂ ਬਾਹਰੋਂ ਦੀ ਪਾ ਸਕਦੇ ਹੋ, ਖੁੱਡਾ ਖੋਲ੍ਹਣ ਦੀ ਲੋੜ ਨਹੀਂ, ਜਾਲੀ ਖੋਲ੍ਹਣ ਦੀ ਲੋੜ ਨਹੀਂ। ਤੇ ਬਹੁਤ ਹੀ ਵਧੀਆ ਰਿਜ਼ਲਟ ਆ। ਬਾਕੀ ਤੁਸੀਂ ਡਰਿੰਕਰ ਵੀ ਦੇਖ ਲਿਆ, ਸਾਡੇ ਕੋਲ ਇੱਕ ਲੀਟਰ ਤੋਂ ਲੈ ਕੇ ਜਿਹੜਾ ਛੇ ਲੀਟਰ ਤੱਕ ਦਾ ਡਰਿੰਕਰ ਤੁਹਾਨੂੰ ਮਿਲ ਜਾਊਗਾ ਜੀ। ਬਾਕੀ ਚਿੜੀਆਂ ਦੇ ਪਿੰਜਰੇ, ਠੀਕ ਆ, ਛੋਟੇ ਜਿਹੜੇ ਹੈਗੇ ਆ, ਇਹ ਜਿਹੜੇ ਟੰਗਣ ਵਾਲੇ ਜਿਹੜੇ ਹੈਗੇ ਨੇ ਸਾਡੇ ਕੋਲ, ਇਹ ਵੀ ਅਵੇਲੇਬਲ ਨੇ। ਜਾਲੀ ਦੇ ਵਿੱਚ ਤੁਸੀਂ ਛੋਟੀ ਛੋਟੀਆਂ ਚੀਜ਼ਾਂ ਕਿਸੇ ਵੀ ਤਰ੍ਹਾਂ ਦੇ ਨਾਲ ਰੱਖਣੀਆਂ ਨੇ। ਪਲਾਸਟਿਕ ਦੀਆਂ ਟਰੇਆਂ ਹੈਗੀਆਂ ਨੇ ਬਾਈ ਜੀ ਆਪਣੇ ਕੋਲ, ਬਲੈਕ ਟਰੇ ਸਪੈਸ਼ਲ ਹੈ, ਸਪੈਸ਼ਲ ਮਟੀਰੀਅਲ ਦੀ ਟਰੇ ਆ, ਬਦਾਮ ਪਾਉਣ ਦੇ ਲਈ ਬਹੁਤ ਵਧੀਆ ਕੰਮ ਆਉਂਦੀ ਆ। ਇਹ ਜਿਹੜੀ ਹੈਗੀ ਆ, ਇਹਨਾਂ ਦੇ ਉੱਪਰ ਡੰਡੀਆਂ ਲੱਗ ਜਾਂਦੀਆਂ ਨੇ, ਜਿਹਦੇ ਨਾਲ ਕਬੂਤਰ ਜਿਹੜਾ ਇਹਨਾਂ ਵਿੱਚ ਬਿੱਠਾਂ ਨਹੀਂ ਮਾਰਦਾ। ਬਾਕੀ ਮਿੱਤਰੋ, ਕਿਸੇ ਵੀ ਤਰ੍ਹਾਂ ਦੀ ਲੋੜ ਪਵੇ ਤਾਂ ਆਪਣੇ ਨਾਲ ਸੰਪਰਕ ਕਰੋ। ਆਪਣਾ ਮੋਬਾਈਲ ਨੰਬਰ ਨੌਂ ਅੱਠ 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 ਤਿੰਨ ਜ਼ੀਰੋ ਛੇ ਨੌਂ ਇੱਕ ਜ਼ੀਰੋ, ਤੇ ਬਾਕੀ ਨੀਚੇ ਸਕਰੀਨ ਤੇ ਵੀ ਆਪਾਂ ਨੰਬਰ ਦੇ ਰਹੇ ਹਾਂ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਜਿਹੜਾ ਸਾਡੇ ਕੋਲੋਂ ਸਮਾਨ ਖਰੀਦ ਸਕਦੇ ਹੋ। ਆਪਣਾ ਭਰਾ ਜਿਹੜਾ ਹੈਪੀ ਵੀਰ ਝਿੰਗੜਾ ਤੋਂ ਇਹ ਤਿਆਰ ਕਰ ਰਿਹਾ ਡੋਲੀਆਂ ਜੀ। ਧੰਨਵਾਦ ਜੀ।